ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ? ਤੁਸੀਂ ਤਾਂ ਝੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਸਾਰਾ ਟੋਟਲੇ ਬੰਦ ਹੈ ਜੀ।
ਬੰਦ ਤੁਸੀਂ ਕਰਾਉਂਦੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ ਇਹ। ਬੰਦ ਤੁਸੀਂ ਕਰਾ ਰਹੇ ਹੋ। ਤੁਸੀਂ ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਤੁਹਾਨੂੰ ਕੋਈ ਕਿਹਾ ਸੀ?
ਇਹ ਕਮਾਲ ਦੀ ਗੱਲ ਹੈ, ਮੈਂ ਲੈਣ ਵਾਸਤੇ ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ।
ਹਾਂ। ਖੁੱਲੀ ਲੈ ਲਓ।
ਹਾਂ, ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਬੇਨਤੀ ਕਰੀਏ ਜੀ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਸਾਡੇ ਕੋਲ ਰੌਲਾ।
ਹਾਂ, ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਉਹਦੀ ਮਰਜ਼ੀ ਹੈ, ਨਾ
ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਅਸੀਂ ਤਾਂ ਬੇਨਤੀ ਕਰ
ਹਾਂ, ਬੇਨਤੀ ਬੁਨਤੀ ਨਹੀਂ ਤੁਸੀਂ ਕਰਦੇ ਹੈਗੇ।
ਆਓ ਜੀ, ਆਓ ਦੇਖੋ।
ਆ ਵਿਚਾਰੇ ਖੜੇ ਨੇ ਬਾਹਰ ਸਾਰੇ। ਇਹ ਕੋਈ ਤਰੀਕਾ ਹੈਗਾ ਤੁਹਾਡਾ? ਖੋਲੋ ਹੈ ਨਾ। ਤੁਸੀਂ ਬੰਦ ਕਰਨ ਨੂੰ ਕਹੋ, ਜਿਹਨੇ ਕਰਨਾ ਕਰ ਲਵੇ, ਜਿਹਨੇ ਨਹੀਂ ਕਰਨਾ ਨਾ ਕਰੇ।
ਪਿਆਰ ਨਾਲ ਬੰਦ ਕਰੋ, ਹੱਥ ਭਰੇਗਾ।
ਨਹੀਂ, ਇਹ ਜ਼ਬਰਦਸਤੀ ਥੋੜੋ ਹੈ। ਇਹ ਕੋਈ ਤਰੀਕਾ ਹੈਗਾ ਬੰਦ ਕਰਨ ਦਾ? ਕੋਈ ਖਾਣ ਪੀਣ ਵਾਲੀ ਚੀਜ਼ ਲੈਣ ਆਏ ਆ, ਬੰਦ ਹੈ ਜੀ, ਬੰਦ ਕਰਾ ਕੇ ਉਹ ਗਏ। ਇਹ ਕੋਈ ਤਰੀਕਾ ਹੈਗਾ?